ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ miyani ਲਗਾਉਣਾ ਸਿੱਖਾਂਗੇ ਤੇ ਉਸ ਦੀ ਕਟਿੰਗ ਸਿੱਖਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਫੋਰ ਫੋਲਡ ਕੀਤਾ ਹੋਇਆ ਹੈ। 4 ਇੰਚ ਜਿਹੜਾ ਇਹ ਚੌੜਾਈ ਦੇ ਵਿੱਚ ਹੈ ਤੇ ਲੰਬਾਈ ਦੇ ਵਿੱਚ ਹੈਗਾ 8 ਇੰਚ। miyani ਲੰਬਾਈ ਦੇ ਵਿੱਚ ਘੱਟੋ ਘੱਟ ਸਾਡੀ 8 ਇੰਚ ਲੰਬੀ ਹੋਣੀ ਚਾਹੀਦੀ। ਚੌੜਾਈ ਦੇ ਵਿੱਚ ਤੁਸੀਂ 2.5 ਤੋਂ 3 ਇੰਚ ਵੀ ਰੱਖ ਸਕਦੇ ਹੋ। ਸੋ ਹੁਣ ਦੇਖੋ, ਆਪਾਂ ਇਸ ਨੂੰ ਇਸ ਤਰ੍ਹਾਂ ਅਟੈਚ ਕਰਾਂਗੇ। ਇਹ ਆਪਾਂ ਪਲਾਜ਼ੋ ਤੇ ਅਟੈਚ ਕਰ ਰਹੇ ਹਾਂ। ਤੁਸੀਂ ਸਲਵਾਰ ਤੇ ਵੀ ਸੇਮ ਤਰੀਕੇ ਨਾਲ ਹੀ miyani ਨੂੰ ਲਗਾਉਣਾ ਹੁੰਦਾ ਆ। ਪਹਿਲਾਂ ਆਪਾਂ miyani ਦਾ ਇੱਕ ਪੀਸ ਲਵਾਂਗੇ ਤੇ ਉਸ ਨੂੰ ਇੱਕ ਸਾਈਡ ਨੂੰ ਇਸ ਤਰ੍ਹਾਂ ਲਗਾ ਦੇਵਾਂਗੇ। ਜਿੰਨੀ miyani ਦੀ ਲੰਬਾਈ ਆ, ਉੱਥੋਂ ਆਪਾਂ ਸਟਾਰਟ ਕਰਦੇ ਹੁੰਦੇ। ਜਿੱਦਾਂ 8 ਇੰਚ ਸਾਡੀ ਇਹ miyani ਸੀ, ਆਪਾਂ ਨੀਚੇ ਤੋਂ ਲਗਾਉਣੀ ਸਟਾਰਟ ਕੀਤੀ ਜਿੱਥੇ 8 ਇੰਚ ਨੀਚੇ ਤੋਂ ਬਚਦੇ ਸੀ। ਸੋ ਹੁਣ ਇੱਕ ਪਾਸੇ ਨੂੰ ਅਟੈਚ ਕਰ ਲਿਆ, ਫਿਰ ਦੂਸਰੀ ਸਾਈਡ ਨੂੰ ਇਸ ਤਰ੍ਹਾਂ ਆਪਾਂ ਅਟੈਚ ਕਰਦੇ ਜਾਵਾਂਗੇ। ਸਿਲਾਈ ਜਿਹੜੀ ਆ ਆਪਾਂ miyani ਦੀ ਡਬਲ ਕਰ ਲੈਂਦੇ ਹੁੰਦੇ ਆ। ਛੇਤੀ ਹੀ ਇਸ ਪਲਾਜ਼ੋ ਦੀ ਕਟਿੰਗ ਤੇ ਸਟਿਚਿੰਗ ਦੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਹੁਣ ਤੁਸੀਂ ਵੇਖ ਸਕਦੇ ਹੋ, ਰੈਡੀ ਹੋਇਆ ਸਾਡਾ ਪਲਾਜ਼ੋ ਇਸ ਤਰ੍ਹਾਂ ਦਾ ਲੱਗੇਗਾ। ਸੋ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰ ਦਿਓ।